ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਭਿੰਡਰ ਕਲਾਂ ਜੀ, ਤਹਿਸੀਲ ਧਰਮਕੋਟ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ ਚਾਰ ਨਗ ਆ ਜੀ, ਜਿਨ੍ਹਾਂ ਚੋਂ ਦੋ ਤੋਕੜ ਗੱਭਣ, ਇੱਕ ਵਹਿੜ ਆ, ਇੱਕ ਝੋਟੀ ਆ, ਇੱਕ ਤੋਕੜ ਵਹਿੜ ਆ ਤੇ ਇੱਕ ਬੱਚਾ ਮਰੀ ਝੋਟੀ ਆ।
ਬੱਚਾ ਮੇਰੀ ਝੋਟੀ।
ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ ਸਰ। ਨਾਮ ਲਖਵੀਰ ਸਿੰਘ ਜੀ, ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਧਰਮਕੋਟ ਜੀ।
ਮੋਬਾਈਲ ਨੰਬਰ ਜੀ।
ਅਠੱਤਰ ਇੱਕ ਪੰਤਾਲੀ ਸੈਂਤੀ ਛੇ ਸੌ ਗਿਆਰਾਂ, ਸਤਾਨਵੇਂ ਅੱਠ ਸੌ ਗਿਆਰਾਂ ਸਤਵੰਜਾ ਪੰਜ ਸੌ ਪੈਂਹਠ।
ਠੀਕ ਆ ਵੀਰੇ, ਅੱਜ ਨਗ ਚਾਰ ਆ ਜੀ।
ਹਾਂਜੀ, ਚਾਰ ਨਗ ਜੀ।
ਕਿੱਧਰੋਂ ਸ਼ੁਰੂ ਕਰਕੇ ਜੀ?
ਇੱਧਰ ਹੀ ਕਰ ਲਓ ਜੀ, ਇੱਕ ਨੰਬਰ ਤੋਂ ਜੀ।
ਇੱਕ ਨੰਬਰ ਤੋਂ ਕਰਦੇ ਆ ਵੀਰੇ। ਵੈੜ ਜਰਸੀ, ਸੂਆ ਕਿੰਨਵਾਂ ਜੀ?
ਇਹ ਜੀ ਪਹਿਲਣ ਵਹਿੜ ਆ ਜੀ।
ਦੰਦੋ ਜੀ?
ਦੰਦੋਂ ਹੀ ਮੇਰੇ ਹਿਸਾਬ ਨਾਲ ਜੀ ਚਾਰ ਦੰਦ ਆ ਜੀ ਮੂੰਹ ਤੋਂ।
ਠੀਕ ਆ, ਕਦੋਂ ਸੂਈ ਆ?
ਤੇ ਤੋਕੜ ਹੀ ਆ ਜੀ, ਯਾਨੀ ਕਿ ਪੰਦਰਾਂ ਕੁ ਦਿਨ ਹੋ ਗਏ ਟੀਕਾ ਧਰੇ ਹੋਏ ਨੂੰ, ਤੇ ਪੰਜ ਕਿਲੋ ਦੁੱਧ ਚੋ ਕੇ ਆਪਾਂ ਅੱਜ ਹੀ ਲਿਆਏ ਆ ਜੀ।
ਠੀਕ ਹੈ, ਠੀਕ ਆ, ਠੀਕ ਆ। ਥਣਾਂ ਦੀ ਗਾਰੰਟੀ ਆ, ਠੰਡੀ ਸੀਲ ਆ ਪੂਰੀ।
ਗਾਰੰਟੀ ਆ ਜੀ, ਠੰਡੀ ਸੀਲ ਵੀ ਪੂਰੀ ਆ ਜੀ, ਜਿਵੇਂ ਮਰਜ਼ੀ ਬੈਠਾ ਰਵੇ ਕੋਈ।
ਠੀਕ ਆ ਵੀਰੇ, ਤੋੜ ਕੇ ਦਿਖਾ ਦੀ ਨਾਲ ਦੀ ਨਾਲ। ਸੋਹਣੀ ਜਰਸੀ ਤੇ ਨੱਥ ਕਾਹਤੋਂ ਮਾਰੀ ਬਈ?
ਬਈ ਉਹਦੇ ਭਾਈ ਦੀ ਵਾਲੀ ਆ ਵੀ ਤਾਂ ਮਾਰਤੀ, ਉਦਾਂ ਕੋਈ ਚੱਕਰ ਨਹੀਂ ਆ।
ਅੱਛਾ, ਉਦਾਂ ਕੋਈ ਨਹੀਂਗਾ, ਮਾਰਨ ਮੂਰਨ ਵਾਲਾ ਤਾਂ ਨਹੀਂ ਚੱਕਰ ਕੋਈ।
ਨਾ ਵੀ ਨਾ ਹੁਣ ਆਪਾਂ ਤੁਹਾਡੇ ਸਾਹਮਣੇ ਹੱਸਦੇ ਆ।
ਠੀਕ ਆ, ਠੰਡੀ ਸੀਲ ਆ, ਪਰ ਜਾਤ ਬਰੀਡ ਦੇ ਪੱਖ ਤੋਂ ਪੂਰੀ ਚੰਗੀ ਆ। ਜੇ ਆਪਾਂ ਵੱਛੀ ਪਾਲਾਂਗੇ ਨਾ ਤੇ ਉਹ ਤੇ ਵੀ ਤੁਹਾਨੂੰ ਪਤਾ ਕਿੰਨਾ ਖਰਚਾ ਆਉਣਾ ਹੈ। ਜੋ ਵੈੜ ਰੱਖੀ ਹੋਵੇ, ਨਾਲੇ ਖਰਚਾ ਕਰਮ ਵਾਲੀ ਕੱਢੀ ਆਊਗੀ ਤੇ ਨਾਲੇ ਜਿੱਦੇ ਗੱਭਣ ਰਹਿ ਗਈ ਤੇ ਤੁਹਾਨੂੰ ਵੀ ਪਤਾ ਵੀਰੇ ਥੱਬਾ ਰੁਪਈਆਂ ਦਾ ਦੇ ਕੇ ਫੇਰ ਮਿਲਣੀ ਆ। ਇਹੋ ਜਿਹੀ ਵੈੜ ਤੇ ਅੱਜ ਤੁਹਾਨੂੰ ਛੋਟੇ ਜਿਹੇ ਮੁੱਲ 'ਚ ਮਿਲ ਜਾਣੀ ਆ।
ਲਓ ਜੀ, ਜਿਵੇਂ ਮਰਜ਼ੀ ਬੈਠੇ।
ਪੰਜ ਕਿਲੋ ਦੁੱਧ ਜੋਕ ਕੇ ਲੈ ਜਾਓ, ਥਣਾਂ ਦੀ ਗਾਰੰਟੀ ਆ, ਠੰਡੀ ਸੀਲ ਫੁੱਲ ਆ। ਡਿਮਾਂਡ ਜਮਾ ਲੈਣ ਦੇਣ ਵਾਲੀ ਆਫਰ ਹੀ ਆ।
ਇਹ ਆਪਾਂ ਨੌ ਹਜ਼ਾਰ ਦੀ ਦੇ ਦਾਂਗੇ ਜੀ, ਆਫਰ ਹੀ ਆ ਜੀ।
ਲਓ ਵੀਰੇ, ਇਹੋ ਜਿਹੀ ਵੱਛੀ ਨਹੀਂ ਮਿਲਦੀ। ਇਹੋ ਜਿਹੀ ਵੱਛੀ ਉਹਦੇ ਕਹਿੰਦੇ ਕੋਈ ਲੈਣੀ ਹੋਵੇ ਨਾ, ਖਾਲੀ ਵੱਛੀ ਵੀਹ ਪੱਚੀ ਹਜ਼ਾਰ ਦੀ ਆ, ਜਿੰਨੀ ਬਰੀਡ ਆ ਵੈੜ ਦੀ। ਕੋਈ ਸਾਂਭਣ ਵਾਲਾ ਲੈ ਗਿਆ, ਪੰਜ ਕਿਲੋ ਦੁੱਧ ਆ, ਜੋਕ ਕੇ ਲੈ ਜਾਓ। ਇੱਕ ਆਹ ਦੇਖੋ ਬਿਊਟੀ ਦਾ ਕਿੰਗ ਵੀਰੇ, ਸੂਆ ਕਿੰਨਵਾਂ ਜੀ?
ਇਹ ਜੀ ਪਹਿਲਣ ਵਹਿੜ ਆ ਜੀ, ਦੰਦੋਂ ਦੋ ਦੰਦ ਆ ਜੀ।
ਦੰਦੋ ਜੀ? ਗਾਰੰਟੀ ਆ, ਆਪਾਂ ਪੱਟ ਕੇ ਦਿਖਾ ਦਿੰਨੇ ਆ।
ਹਾਂਜੀ, ਗਾਰੰਟੀ ਆਪਾਂ ਚੈੱਕ ਕਰਾ ਦਾਂਗੇ ਜੀ। ਹਾਂਜੀ, ਤੇ ਜੀ ਬਾਰਾਂ ਕਿਲੋ ਦੁੱਧ ਆ ਜੀ, ਢਾਈਆਂ ਦੀ ਚੈੱਕ ਪਾਸ ਆ ਜੀ।
ਠੀਕ ਹੈ ਜੀ, ਬਾਰਾਂ ਕਿਲੋ ਭਾਂਡੇ 'ਚ ਪਾ ਕੇ ਦੇ ਦਾਂਗੇ।
ਹਾਂਜੀ, ਬਾਰਾਂ ਕਿਲੋ ਭਾਂਡੇ 'ਚ ਪਾ ਕੇ।
ਡਾਕਟਰ ਆਪਦਾ ਨਾਲ ਲੈ ਕੇ ਆਵੇ, ਦੰਦ ਚੈੱਕ ਕਰਾਈ ਵੀਰੇ ਇਹਦੇ।
ਹਾਂਜੀ ਹਾਂਜੀ,
ਕਹਿਣ ਦੀ ਗੱਲ ਨਹੀਂ ਵੀਰੇ, ਬਾਈ ਕਹਿੰਦਾ ਆਪਾਂ ਚੈੱਕ ਕਰਾਵਾਂਗੇ, ਇਹ ਨਹੀਂ ਵੀਰੇ ਕਹਿਤਾ ਤੇ ਇੱਥੇ ਆਏ ਨੂੰ ਵੱਧ ਨਿਕਲਣਗੇ। ਲੈ ਕੱਲਾ ਕੱਲਾ ਗਿਣ ਲਓ, ਦੋ ਦੰਦ ਹਜੇ ਪੂਰੇ ਨਹੀਂ ਹੋਏ, ਦੋਂਦੀ ਮੰਨ ਲਓ ਹਜੇ ਕੱਢਦੇ ਆ ਜੀ।
ਕੱਢਦੀ ਆ ਜੀ ਇਹ।
ਤੇ ਕੱਦ ਕਾਠ ਵੀਰੇ ਫੁੱਲ ਹੀ ਵੱਡਾ ਆ ਜਾਂਦਾ, ਫਾਰਮ ਵਾਲਾ ਨਗੀਨਾ ਕਹਿ ਸਕਦੇ ਆ ਆਪਾਂ ਇਹਨੂੰ। ਬਿਊਟੀ ਦਾ ਅੰਤ ਕੋਈ ਨਹੀਂ, ਬਰੀਡ ਦਾ ਅੰਤ ਕੋਈ ਨਹੀਂ। ਦੁੱਧ ਜਿੰਨਾ ਮਰਜ਼ੀ ਚੋ ਲਿਓ, ਅੱਜ ਵੀ ਦੁੱਧ ਵੱਧ ਜੂ ਜੇ ਸੇਵਾ ਵਧਾ ਲਓਗੇ।
ਇਹ ਜੀ ਫਾਰਮ 'ਚ ਵੀ ਵੱਛੀ ਲਈ, ਪੰਦਰਾਂ ਕਿਲੋ ਦੁੱਧ ਸੀਗਾ ਜੀ, ਥੋੜਾ ਜਿਹਾ ਉਪਰਾ ਕਰਦੇ ਖੁੱਲੀ ਰਹਿੰਦੀ ਸੀ ਉੱਥੇ।
ਉਹ ਇੱਕ ਸੰਗਲ ਪਾਤਾ ਨਾ ਬਾਈ, ਉਹਦੇ ਨਾਲ ਹੀ ਘਟ ਗਈ। ਬਾਕੀ ਬਿਊਟੀ ਦਾ ਅੰਤ ਕੋਈ ਨਹੀਂ। ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ, ਫੋੜ ਸ਼ਾਂਕ ਭੋਰਾ ਵੀ ਨਹੀਂ, ਥਣ ਪੂਰਾ ਟੌਪ ਦਾ ਲੱਗਿਆ। ਜੇ ਬਾਰਾਂ ਕਿਲੋ ਜੋਕ ਕੇ ਲੈ ਜਾਓ ਜੈ, ਫੁੱਲ ਵੱਡਾ ਕੱਦ ਕਾਠ ਵੀਰੇ।
ਬਾਕੀ ਕੱਦ ਬਹੁਤ ਆ ਜੀ ਵੱਛੀ ਦਾ, ਮੇਰੇ ਹਿਸਾਬ ਨਾਲ ਅੰਦਾਜ਼ਾ ਲਾ ਲਓ ਸਵਾ ਛੇ ਫੁੱਟ ਕੱਦ ਆ ਜੀ ਆਪਣਾ।
ਇਹ ਤਾਂ ਗੱਲ ਹੈਗੀ। ਡਿਮਾਂਡ ਜਮਾ ਲੈਣ ਦੇਣ ਵਾਲੀ ਵੀਰੇ, ਹੋ ਜੂ ਮਾਨਤਾਨ, ਜੋੜਾ ਲੈ ਜੇ।
ਇਹਦਾ ਮੁੱਲ ਤਰੇਹਠ ਹਜ਼ਾਰ ਜੀ ਕਰ ਦਾਂਗੇ, ਜੋੜੇ 'ਚ ਵੱਧ ਕਰ ਦਾਂਗੇ।
ਠੀਕ ਆ ਵੀਰੇ, ਅੱਗੇ ਵੀਰੇ ਕਿਹੜੀ ਝੋਟੀ ਆ?
ਇਹ ਜੀ ਦੂਜੇ ਸੂਏ ਝੋਟੀ ਹੈ ਜੀ, ਸਾਢੇ ਚਾਰਾਂ ਦੀ ਗੱਭਣ ਜੀ, ਅੱਠ ਕਿਲੋ ਦੁੱਧ ਆ ਜੀ।
ਠੀਕ ਆ ਜੀ, ਜੋਕ ਕੇ ਦੇ ਦਾਂਗੇ।
ਹਾਂਜੀ, ਅੱਠ ਕਿਲੋ ਖੁੱਲਾ ਭਾਂਡੇ ਚ ਪਾਉਂਦੀ ਨਹੀਂ, ਅੱਠ ਤੋਂ ਬਾਹਰ ਆਈ ਦੁੱਧ।
ਡਾਕ ਮਿਲਦੀ ਕਿਵੇਂ ਆ?
ਆ ਬੱਚਾ ਜੀ ਆ ਮੂਹਰੇ ਬੰਨ ਕੇ ਧਾਰ ਦੇ ਦੇਣੀ ਆ ਤੇ ਚੋਲੇ ਕੱਟਾ ਜੀ ਮਗਰ।
ਠੀਕ ਆ, ਨਾਟ ਗਿਆਰਾਂ ਹੀ ਆ ਇਹ, ਨਾਟ ਗਿਆਰਾਂ ਹੀ ਆ।
ਹਾਂਜੀ, ਨਾਲ ਕੇ ਜੀ।
ਠੀਕ ਆ, ਮੂਹਰੇ ਬੰਨੋ ਤੇ ਧਾਰ ਦੇ ਦੋ ਤੇ ਬਹਿ ਜਾਓ।
ਹਾਂਜੀ,
ਅੱਠ ਕਿਲੋ ਦੁੱਧ ਜੋਕ ਕੇ ਲੈ ਜਾਓ। ਠੀਕ ਆ ਵੀਰੇ, ਚੰਗੀ ਆ ਝੋਟੀ, ਸਿੰਗ ਜ਼ਰੂਰ ਇੱਕ ਇੱਕ ਖੁੱਲਾ ਸਿੰਗ ਆ ਹਨਾ, ਇਹ ਢਾਕ ਦਲਵਾਰੀ।
ਢਾਕ ਤਲਵਾਰੀ ਹੈ ਜੀ।
ਠੀਕ ਆ ਜੀ, ਬਾਕੀ ਕੁਆਲਿਟੀ ਤੁਸੀਂ ਚੈੱਕ ਕਰ ਲਿਓ ਜੀ। ਅੱਠ ਕਿਲੋ ਜੋਕ ਕੇ ਲੈ ਜਾਓ ਤੇ ਸਾਢੇ ਚਾਰ ਮਹੀਨਿਆਂ ਦੀ ਗੱਭਣ ਚੈੱਕ ਪਾਸ ਕਰਵਾ ਕੇ ਲੈ ਜਾਓ। ਇਹ ਵਾਲਾ ਨਹੀਂ ਤਾਂ ਪੰਜ ਸੱਤ ਦਸ ਹਜ਼ਾਰ ਦਾ ਤਾਂ ਨਾਟ ਗਿਆਰਾਂ ਵੀ ਤੁਹਾਨੂੰ ਨਾਲ ਹੀ ਮਿਲ ਜਾਣਾ। ਮਿਲਦੀ ਇਹ ਤੇ ਹੀ ਆ, ਇਹ ਛੱਡਿਆ ਨਹੀਂ ਜਾਣਾ। ਇਹਦੀ ਡਿਮਾਂਡ ਜੀ
ਇਹਦਾ ਮੁੱਲ ਤਿਹੱਤਰ ਹਜ਼ਾਰ ਆ ਜੀ, ਕਰ ਦਾਂਗੇ ਜੀ।
ਹੋ ਜੂ ਮਾਨਤਾਨ ਜੀ। ਠੀਕ ਹੈ ਵੀਰੇ, ਅੱਗੇ ਨਗ ਆ ਗਿਆ ਚਾਰ ਨੰਬਰ, ਇਹਦਾ ਸੂਆ ਕਿੰਨਾ ਜੀ?
ਇਹ ਜੀ ਤੀਜੇ ਸੂਏ ਸੂਈ ਹੈ ਜੀ ਐਰਕੀ, ਇਹਨੂੰ ਹੋ ਗਏ ਜੀ ਅੱਜ ਇੱਕੀ ਦਿਨ ਜੀ ਸੂਈ ਨੂੰ।
ਠੀਕ ਆ, ਇੱਕੀ ਦਿਨ।
ਹਾਂਜੀ, ਬੱਚਾ ਦਾ ਜੀ ਐਕਸਪਾਇਰੀ ਹੋ ਗਿਆ ਜੀ।
ਬੱਚਾ ਜੀ ਇਹਦਾ ਐਕਸਪਾਇਰੀ ਹੋ ਗਿਆ ਜੀ।
ਹਾਂਜੀ, ਇਸ ਟਾਈਮ ਜੀ ਇਹ ਥੱਲੇ ਬਾਰਾਂ ਕਿਲੋ ਦੁੱਧ ਆ ਜੀ।
ਠੀਕ ਆ ਵੀਰੇ, ਜੋਕ ਕੇ ਦੇ ਦਾਂਗੇ ਜੀ।
ਹਾਂਜੀ, ਜੋ ਕਿ ਛੇ ਕਿਲੋ ਡੰਗ ਦਾ ਖੁੱਲਾ ਜੀ।
ਠੀਕ ਆ, ਮਿਲਦੀ ਕਿਵੇਂ ਆ?
ਧਾਰ ਤੇ ਹੀ ਮਿਲ ਪੈਣੀ, ਬਿਨਾਂ ਪੱਠਿਆਂ ਤੋਂ ਐਂ ਚੋ ਲੈਣੀ।
ਗੋਡੇ ਨੂੰ ਕੀ ਹੋਇਆ ਇਹਦੇ ਨੂੰ?
ਇਹ ਵੈਸੇ ਹੀ ਹੈਗਾ, ਹੱਥ ਸੀਗੀ ਜਾਣੀ ਕਿ ਥਾਂ ਬੰਦੇ ਨੇ ਥੋੜਾ ਸੀਗਾ, ਨੇੜੇ ਵਾਲੇ ਨੇ ਪੱਕੇ ਉਹ ਸੈੱਟ ਹੋ ਜਾਊਗਾ, ਉਹ ਚੱਕਰ ਨਹੀਂ।
ਠੀਕ ਆ, ਪੱਕੇ ਪੁੱਕੇ ਥਾਂ ਦਾ ਕਰਕੇ। ਠੀਕ ਆ, ਦੁੱਧ ਕਿੰਨਾ ਦੱਸਿਆ ਸੀ?
ਬਾਰਾਂ ਕਿਲੋ ਹੈ ਜੀ।
ਬਾਰਾਂ ਕਿਲੋ ਦੁੱਧ ਜੋਕ ਕੇ ਲੈ ਜਾਓ, ਦੋਨੇ ਟਾਈਮ ਧਾਰ ਤੇ ਚੋ ਲਿਓ। ਬੱਚਾ ਹੋ ਗਿਆ ਐਕਸਪਾਇਰੀ, ਕਿਉਂਕਿ ਵੀਰੇ ਗਰਮੀ ਆ, ਬੱਚਿਆਂ ਦਾ ਹੋ ਵੀ ਔਖਾ ਹੀ ਜਾਂਦਾ, ਮਾੜੇ ਜੇ ਕਮਜ਼ੋਰ ਹੋ ਗਏ ਤਾਂ ਡਾਊਨ ਪੈ ਜਾਂਦੇ ਆ। ਥਣਾ ਦੀ ਡਨ ਆ ਜੀ।
ਹਾਂਜੀ ਹਾਂਜੀ, ਕੋਈ ਭੂਰ ਨਹੀਂ, ਛੱਟਾ ਨਹੀਂ, ਚਵਾਈ ਬੋਲਨੀ ਆ ਜੀ।
ਠੀਕ ਆ, ਇਹਦੀ ਭਾਰ ਪਿੱਛੇ ਦੀ ਵੀ ਗਾਰੰਟੀ ਆ।
ਹਾਂਜੀ, ਗਾਰੰਟੀ ਹੈ ਜੀ।
ਇਹਦੀ ਕੀ ਡਿਮਾਂਡ ਆ ਜੀ?
ਇਹਦਾ ਮੁੱਲ ਪਝੱਤਰ ਆ ਜੀ, ਕਰ ਦਾਂਗੇ।
ਹੋ ਜੂ ਮਾਨਤਾਨ ਜੀ। ਠੀਕ ਆ ਵੀਰੇ, ਇਹਦਾ ਮੁੱਲ ਬਾਈ ਕਹਿੰਦਾ ਪਝੱਤਰ ਹਜ਼ਾਰ ਰੁਪਿਆ, ਵਿੱਚੋਂ ਮਾਨਤਾਨ ਹੋ ਜਾਊਗਾ। ਬਾਕੀ ਚੰਗੀ ਹੈ ਝੋਟੀ, ਜਿਹਨੂੰ ਨਗ ਪਸੰਦ ਆਊਗਾ ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹੂਗਾ ਜੀ। ਧੰਨਵਾਦ ਜੀ।